ਹਾਂਜੀ, ਬਹੁਤ ਸੋਹਣੀ ਕਲੈਕਸ਼ਨ ਆਈ ਹੈ ਜੀ ਕੈਮਰਿਕ ਕਾਟਨ ਦੇ ਵਿੱਚ। ਪਿਓਰ ਕੈਮਰਿਕ ਕਾਟਨ ਦਾ ਸੂਟ ਆਊਗਾ ਜੀ ਇਹ। ਲਓ ਜੀ, ਫਰੰਟ ਦੇਖੋ, ਬਹੁਤ ਸੋਹਣਾ ਫਰੰਟ ਬਣਿਆ ਜੀ। ਪਿਓਰ ਕੈਮਰਿਕ ਕਾਟਨ ਦੇ ਉੱਪਰ ਪ੍ਰਿੰਟ ਆ ਗਿਆ ਤੇ ਗਲੇ ਦੇ ਉੱਪਰ ਵਰਕ ਆਊਗਾ ਤੇ ਲੈਸ ਲੱਗੀ ਆਊਗੀ ਜੀ। ਬਹੁਤ ਸੋਹਣਾ ਕਲੈਕਸ਼ਨ ਆਈ ਹੈ ਜੀ। ਪ੍ਰਿੰਟ ਸ਼ਰਟ ਆ ਜੀ ਇਹਦੀ, ਫਰੰਟ ਬੈਕ ਪ੍ਰਿੰਟ ਆਊਗਾ। ਕੈਮਰਿਕ ਕਾਟਨ ਦੀ ਬਾਟਮ ਆਊਗੀ ਪਲੇਨ, ਪਲੇਨ ਬਾਟਮ ਆਊਗੀ। ਚਾਰ ਰੰਗ ਨੇ ਜੀ। ਦੁਪੱਟਾ ਆਊਗਾ ਪਿਓਰ ਮਲਮਲ ਕਾਟਨ ਦਾ ਜੀ। ਦੁਪੱਟਾ ਆਊਗਾ ਢਾਈ ਮੀਟਰ ਦਾ ਪੂਰਾ ਵਧੀਆ ਦੁਪੱਟਾ ਦੇਖੋ ਜੀ, ਢਾਈ ਮੀਟਰ ਦਾ ਦੁਪੱਟਾ ਆਊਗਾ। ਪਿਓਰ ਕੈਮਰਿਕ ਕਾਟਨ ਦਾ ਸੂਟ ਹੈ ਜੀ। ਪੂਰੀ ਵਧੀਆ ਕਲੈਕਸ਼ਨ ਆਈ ਹੈ। ਰੰਗ ਚਾਰ ਨੇ। ਫਸਟ ਮਸਟਰਡ ਕਲਰ ਆਊਗਾ ਜੀ ਇਹਦੇ ਵਿੱਚ ਤੇ ਦੂਸਰਾ ਆਊਗਾ ਰੈੱਡ ਕਲਰ ਦੇ ਵਿੱਚ। ਇਹਦੇ ਵਿੱਚ ਰੰਗ ਬਹੁਤ ਪਿਆਰੇ ਪਿਆਰੇ ਰੰਗ ਨੇ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ। ਦੁਪੱਟਾ ਮਲ ਕਾਟਨ ਦਾ ਆਊਗਾ ਜੀ। ਨੈਕਸਟ ਆਊਗਾ ਜੀ ਨੇਵੀ ਕਲਰ ਦੇ ਵਿੱਚ। ਚਾਰੇ ਰੰਗ ਬਹੁਤ ਸੋਹਣੇ ਰੰਗ ਨੇ ਜੀ। ਜਲਦੀ ਜਲਦੀ ਬੁੱਕ ਕਰ ਲਓ। ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਭੇਜ ਸਕਦੇ ਹੋ। ਪੰਜ ਸੌ ਰੁਪਏ ਦਾ ਸੂਟ ਹੈ ਜੀ। ਸੱਠ ਰੁਪਏ ਆਨਲਾਈਨ ਪੇਮੈਂਟ ਤੇ ਸੱਠ ਰੁਪਏ ਸ਼ਿਪਿੰਗ ਹੈ ਜੀ। ਕੈਸ਼ ਔਨ ਡਿਲੀਵਰੀ ਤੇ ਇੱਕ ਸੌ ਵੀਹ ਹੈ ਜੀ। ਚਾਰ ਰੰਗ ਨੇ। ਨੇਵੀ ਆ ਗਿਆ ਦੇਖੋ ਨੈਕਸਟ। ਨੈਕਸਟ ਆਊਗਾ ਬਲੈਕ ਕਲਰ। ਚਾਰੇ ਰੰਗ ਬਹੁਤ ਸੋਹਣੇ ਰੰਗ ਨੇ ਜੀ। ਪਿਓਰ ਕੈਮਰਿਕ ਕਾਟਨ ਦਾ ਸੂਟ ਹੈ ਤੇ ਰੇਟ ਸਿਰਫ ਪੰਜ ਸੌ ਜੀ। ਲਓ ਜੀ, ਮਲਮਲ ਦਾ ਦੁਪੱਟਾ ਆਊਗਾ ਜੀ। ਕੈਮਰਿਕ ਕਾਟਨ ਦੀ ਬਾਟਮ ਆਊ ਪਲੇਨ। ਪਿਓਰ ਸੂਤੀ ਕੱਪੜਾ ਜੀ, ਕਾਟਨ ਦਾ ਕੱਪੜਾ ਹੈਗਾ। ਬਹੁਤ ਸੋਹਣੀ ਕਲੈਕਸ਼ਨ ਆਈ ਹੈ ਜੀ। ਲਓ ਜੀ, ਦੁਪੱਟਾ ਢਾਈ ਮੀਟਰ ਦਾ ਆਊ ਪ੍ਰੋਪਰ ਜੀ। ਰੰਗ ਚਾਰ ਨੇ, ਬਲੈਕ, ਨੇਵੀ, ਰੈੱਡ ਤੇ ਮਸਟਰਡ, ਚਾਰ ਰੰਗ ਨੇ।